ਇਲਾਕੇ ਚੋਂ ਆਏ ਮੇਰੇ ਕਿਸਾਨ ਵੀਰੋ, ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਿਸਾਨੀ ਦੀਆਂ ਭਖਦੀਆਂ ਮੰਗਾਂ ਨੂੰ ਲੈ ਕੇ ਐਸਡੀਐਮ ਸਰਦੂਲਗੜ੍ਹ ਦੇ ਅੱਗੇ ਧਰਨਾ ਦੇ ਕੇ ਮੰਗ ਪੱਤਰ ਦੇਣਾ, ਕਿਉਂਕਿ ਅੱਜ ਜਿਹੜੇ ਕਿਸਾਨੀ ਦੇ ਹਾਲਤ ਨੇ, ਕਿਸਾਨੀ ਭੰਬਲ ਭੂਸੇ ਦੇ ਵਿੱਚ ਪਈ ਹੋਈ ਆ। ਇੱਕ ਪਾਸੇ ਤਾਂ ਸਰਕਾਰ ਨੇ ਬੀੜਾ ਕੱਸਿਆ, ਦੂਜੇ ਪਾਸੇ ਸਾਡੀਆਂ ਮਾਨਯੋਗ ਅਦਾਲਤਾਂ ਉਹ ਵੀ ਕਿਸਾਨੀ ਦਾ ਪੱਖ ਨਹੀਂ ਲਿਆ। ਮੈਂ ਇੱਥੇ ਦੱਸਣਾ ਚਾਹਣਾ, ਅੱਜ ਆਪਾਂ ਇੱਥੇ ਕਿਉਂ ਆਏ? ਅੱਜ ਤੋਂ ਛੇ ਸੱਤ ਸਾਲ ਪਹਿਲਾਂ ਇੱਥੋਂ ਦੀਆਂ ਸਰਕਾਰਾਂ ਰੋਜ਼ ਇਹ ਗੱਲ ਕਹਿ ਸਕਦੀਆਂ ਸੀ ਵੀ ਕਿਸਾਨ ਜਿਹੜਾ ਪ੍ਰਦੂਸ਼ਣ ਕਰਦਾ, ਪਰ ਪ੍ਰਦੂਸ਼ਣ ਇੱਥੋਂ ਦੀਆਂ ਸਰਕਾਰਾਂ ਕਰਦੀਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ, ਕਿਸਾਨ ਦਾ ਪ੍ਰਦੂਸ਼ਣ ਕਿੰਨਾ ਹੈ ਤੇ ਉਹਨੂੰ ਉਲਟ ਜਿਹੜਾ ਸਰਕਾਰਾਂ ਕਰਾ ਰਹੀਆਂ ਉਹਨਾਂ ਦਾ ਕਿੰਨਾ। ਕਿਸਾਨ ਦਾ ਪ੍ਰਦੂਸ਼ਣ ਇੱਕ ਸਾਲ ਦੇ ਵਿੱਚ ਸੱਤ ਪਰਸੈਂਟ, ਤਿੰਨ ਤੇ ਚਾਰ ਪਰਸੈਂਟ। ਸਾਉਣੀ 'ਚ ਚਾਰ ਹੁੰਦਾ, ਹਾੜੀ 'ਚ ਤਿੰਨ ਹੁੰਦਾ। ਪਰ ਦੂਜੇ ਪਾਸੇ ਜਿਹੜਾ ਪ੍ਰਦੂਸ਼ਣ ਆ, ਜਿਹੜਾ ਸਰਕਾਰਾਂ ਦੀਆਂ ਅੱਖਾਂ ਅੰਨ੍ਹੀਆਂ ਨੇ, ਇਹਨਾਂ ਨੂੰ ਦਿਸ ਕੁਛ ਨਹੀਂ ਰਿਹਾ, ਆਪਣਾ ਤਰਾਨਵੇਂ ਪਰਸੈਂਟ ਪ੍ਰਦੂਸ਼ਣ। ਵੇਖੋ, ਇੱਕ ਪਾਸੇ ਤਾਂ ਕੋਰਟ ਇਹ ਗੱਲ ਮੰਨੀ ਜਾਂਦੀ ਆ ਵੀ ਜਿਹੜਾ ਪ੍ਰਦੂਸ਼ਣ ਆ ਤਿੰਨ ਕਿਲੋਮੀਟਰ ਤੋਂ ਬਾਹਰ ਪਾਸੇ ਨਹੀਂ ਜਾਂਦਾ, ਫਿਰ ਅਸੀਂ ਤਾਂ ਦਿੱਲੀ ਤੋਂ ਤਿੰਨ ਤੇ ਸਾਢੇ ਤਿੰਨ ਸੌ ਕਿਲੋਮੀਟਰ ਦੂਰ ਆ। ਬਾਰਡਰ ਜਿਹੜਾ ਹਰਿਆਣੇ ਦਾ ਦਿੱਲੀ ਦੇ ਨਾਲ ਲੱਗਦਾ, ਰਾਜਸਥਾਨ ਦਾ ਬਾਰਡਰ ਦਿੱਲੀ ਦੇ ਨਾਲ ਲੱਗਦਾ, ਯੂਪੀ ਦਿੱਲੀ ਦੇ ਵਿੱਚ ਬੈਠੀ ਹੋਈ ਆ, ਉੱਥੇ ਪ੍ਰਦੂਸ਼ਣ ਕੋਈ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ, ਆਪਣੇ ਇੱਕ ਰਿਫਾਈਨਰੀ ਲੱਗੀ ਆ ਰਾਮੇ ਦੇ ਵਿੱਚ, ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਊਗਾ ਵੀ ਜੇ ਰਾਤ ਨੂੰ ਤੁਸੀਂ ਦੇਖੋ, ਤੁਹਾਡੇ ਪਿੰਡਾਂ ਦੇ ਚਾਨਣ ਦੀਂਹਦਾ। ਬੇੜਾ ਬਹਿ ਜੇ ਇਹੋ ਜਿਹੀਆਂ ਸਰਕਾਰਾਂ ਦਾ, ਇਹਨੂੰ ਪ੍ਰਦੂਸ਼ਣ ਨਹੀਂ ਦੀਂਹਦਾ। ਆ ਤੁਹਾਡੇ ਕੋਲ ਥਰਮਲ ਲੱਗਾ ਹੋਇਆ, ਆਪਣੇ ਨਾਲ ਕੀ ਵਣ ਵਾਲੀ ਦੇਖੋ, ਜਿਹੜੀ ਕਿ ਲਾਟ ਹੀ ਚੱਲਦੀ ਹੈ ਧੂਏ ਦੀ, ਇਹਨਾਂ ਨੂੰ ਪ੍ਰਦੂਸ਼ਣ ਉੱਕਾ ਹੀ ਨਹੀਂ ਦੀਂਹਦਾ। ਦੂਜੇ ਪਾਸੇ ਭੱਠਿਆਂ ਵਾਲੇ ਪਾਸੇ ਆ ਜਾਓ, ਪਤਾ ਨਹੀਂ ਹਜ਼ਾਰਾਂ ਭੱਠਾ ਪੰਜਾਬ ਦੇ ਵਿੱਚ ਚੱਲੀ ਜਾਂਦਾ ਤੇ ਉਹਨਾਂ ਦੇ ਵਿੱਚ ਜਿਹੜਾ ਧੂੰਆਂ ਨਿਕਲਦਾ ਉਹ ਪ੍ਰਦੂਸ਼ਣ ਨਹੀਂ। ਇੱਥੇ ਹੀ ਬਸ ਨਹੀਂ, ਜੇ ਤੁਸੀਂ ਲੁਧਿਆਣੇ ਦੇ ਵਿੱਚ ਚਲੇ ਜਾਓ, ਹੋਜਰੀ ਦੀਆਂ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਹੋਈਆਂ, ਇੰਨਾ ਜ਼ਿਆਦਾ ਗੰਦਾ ਪਾਣੀ ਹੈ ਜਿਹੜਾ ਧਰਤੀ 'ਚ ਦਿੱਤਾ ਜਾ ਰਿਹਾ, ਪ੍ਰਦੂਸ਼ਣ ਨਹੀਂ। ਦੂਜੇ ਪਾਸੇ ਵੇਖ ਲਓ, ਆਪਾਂ ਲੜਾਈ ਲੜੀ ਹੈ ਜੀਰਾ ਕੈਮੀਕਲ ਵਾਲੀ ਫੈਕਟਰੀ ਦੀ, ਵੀਹ ਵੀਹ ਕਿੱਲੇ ਦੇ ਅੰਦਰ ਜਿਵੇਂ ਸ਼ਰਾਬ ਕੱਢਦਾ ਲਾਹਣ ਹੁੰਦੀ ਹੈ, ਇਹੋ ਜਿਹਾ ਪਾਣੀ ਆਉਂਦਾ, ਪ੍ਰਦੂਸ਼ਣ ਨਹੀਂ। ਤੁਹਾਡੇ ਨਾਲੇ ਘੱਗਰ ਦਰਿਆ ਚੱਲਦਾ, ਐਡਾ ਮਾੜਾ ਪਾਣੀ ਆ, ਜੇ ਲੰਘ ਜਾਓ ਖੁਰਕ ਵੀ ਪੈ ਜੂਗੀ, ਇਹ ਪ੍ਰਦੂਸ਼ਣ ਨਹੀਂ। ਦੂਜੇ ਪਾਸੇ ਪੰਜਾਬ ਦੇ ਵਿੱਚ ਆਪਦੀ ਆਮਦਨ ਦੀ ਖਾਤਰ ਇਹਨਾਂ ਨੇ ਸ਼ਰਾਬ ਦੀਆਂ ਫੈਕਟਰੀਆਂ ਲਾ ਛੱਡੀਆਂ, ਜਿਨ੍ਹਾਂ ਦੇ ਕੋਲ ਦੀ ਲੰਘਿਆ ਨਹੀਂ ਜਾਂਦਾ, ਉਹ ਪ੍ਰਦੂਸ਼ਣ ਨਹੀਂ। ਚਮੜੇ ਦੀਆਂ ਫੈਕਟਰੀਆਂ ਧੋ ਧੋ ਕੇ ਲੱਖਾਂ ਮਣ ਚਮੜਾ ਧੋਂਦਿਆਂ ਪਾਣੀ ਖਰਾਬ ਹੁੰਦਾ, ਉਹ ਪ੍ਰਦੂਸ਼ਣ ਨਹੀਂ। ਕੱਲਾ ਕਿਸਾਨ ਹੀ ਇਹਨਾਂ ਦੀ ਅੱਖ ਤੇ ਚੜਿਆ ਹੋਇਆ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਪ੍ਰਦੂਸ਼ਣ ਕੋਈ ਨਹੀਂ ਕਰਦੇ, ਇਹ ਤੁਹਾਡੇ ਤੇ ਦਬਾਅ ਪਾ ਕੇ ਤੁਹਾਡੀ ਪੈਲੀ ਲੈਣੀ ਚਾਹੁੰਦੇ ਨੇ, ਥੋਥੋਂ ਹੱਥ ਖੜੇ ਕਰਾਉਣੇ ਚਾਹੁੰਦੇ ਨੇ, ਇੱਥੇ ਹਜ਼ਾਰਾਂ ਏਕੜ ਦਾ ਫਾਰਮ ਬਣਾਉਣਾ ਚਾਹੁੰਦੇ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ, ਅਸੀਂ ਇਹ ਪੰਜ ਚਾਰ ਮੰਗਾਂ ਦੇ ਉੱਤੇ ਇੱਥੇ ਆਏ ਆ। ਜੇ ਕਹਿ ਦਈਏ ਨੈਸ਼ਨਲ ਰੰਗੀਨ ਟ੍ਰਿਬਿਊਨਲ ਦੀ ਰਿਪੋਰਟ ਤੇ ਸੁਪਰੀਮ ਕੋਰਟ ਦੇ ਫੈਸਲੇ, ਉਹਦੇ ਮੁਤਾਬਕ ਸਾਨੂੰ ਦੇ ਦੇਣ। ਰੰਗੀਨ ਟ੍ਰਿਬਿਊਨਲ ਦੀ ਰਿਪੋਰਟ ਤੇ ਸੁਪਰੀਮ ਕੋਰਟ ਨੇ ਗੱਲ ਆਖੀ ਸੀ, ਰੰਗੀਨ ਟ੍ਰਿਬਿਊਨਲ ਦੀ ਰਿਪੋਰਟ ਦੇ ਵਿੱਚ ਆਇਆ ਸੀ, ਜਾਂ ਤਾਂ ਕਿਸਾਨਾਂ ਨੂੰ ਦੋ ਸੌ ਰੁਪਈਆ ਪ੍ਰਤੀ ਕੁਆਂਟਲ ਬੋਨਸ ਦਿਓ ਤੇ ਜਾਂ ਫਿਰ ਕਿਸਾਨਾਂ ਨੂੰ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਨਾਲ ਸਹਾਇਤਾ ਦਿਓ, ਨਹੀਂ ਲਾਉਂਦੇ ਪਰਾਲੀ ਨੂੰ ਅੱਗ। ਤੇ ਨਾਲ ਹੋਇਆ ਕੀ ਜੀ, ਨਾਲ ਇੱਕ ਹੋਰ ਵੀ ਚੀਜ਼ ਉਹਨਾਂ ਆਖੀ ਸੀ, ਕਿਸਾਨਾਂ ਦੇ ਪਿੰਡਾਂ ਦੇ ਵਿੱਚ ਮਸ਼ੀਨਰੀ ਘੱਲੋ, ਉਹ ਜਿਹੜੇ ਆਪਣੀ ਸਾਂਭ ਸੰਭਾਲ ਕਰਕੇ ਜਿਹੜੀ ਸਹਾਇਤਾ ਦੇਣੀ ਉਹਦੇ ਉੱਤੇ ਲਾਉਣ। ਇੱਥੋਂ ਸਰਕਾਰ ਭੱਜੀ ਹੋਈ ਆ।
ਪਰ ਹੁਣ ਹੋਇਆ ਕੀ? ਹੁਣ ਹੋਇਆ, ਅੱਗੇ ਤਾਂ ਭਰਾਵੋ ਪਾਉਂਦੇ ਸੀ ਕੇਸ, ਤੁਸੀਂ ਭਰ ਦਿੰਦੇ ਸੀ ਜੁਰਮਾਨਾ, ਜੇਲ੍ਹ ਜਾਣੋਂ ਹਟਾ ਜਾਂਦੇ ਨਹੀਂ ਸੀ। ਤੇ ਹੁਣ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਐਲਾਨ ਕੀਤਾ ਵੀ ਅੱਗੇ ਤਾਂ ਕਿਸਾਨ ਹਟਦੇ ਨਹੀਂ, ਹੁਣ ਜੇ ਕਿਸਾਨ ਅੱਗ ਲਾਊਗਾ, ਨਾਲੇ ਤਾਂ ਇਹਨੂੰ ਕਰੋ ਸਤਾਰਾਂ ਹਜ਼ਾਰ ਕਿੱਲੇ ਮਗਰ ਜੁਰਮਾਨਾ, ਨਾਲੇ ਫੜ ਕੇ ਘੱਲੋ ਜੇਲ੍ਹ, ਇਹ ਫੇਰ ਹਟੂਗਾ। ਅਸੀਂ ਮਾਨਯੋਗ ਅਦਾਲਤ ਨੂੰ ਵੀ ਕਹਿੰਦੇ ਆ, ਇੱਥੋਂ ਦੀ ਸਰਕਾਰ ਨੂੰ ਵੀ ਕਹਿੰਦੇ ਆ ਵੀ ਸਾਡੇ ਨਾਲ ਮੇਜ਼ ਤੇ ਬਹਿ ਜਾਓ। ਤੁਸੀਂ ਜਿਹੜੀਆਂ ਸਾਨੂੰ ਰਣਜੀਤ ਟ੍ਰਿਬਿਊਨਲ ਦੀ ਰਿਪੋਰਟ ਦਾ ਹਦਾਇਤਾਂ ਆਈਆਂ ਦੇ ਦਿਓ ਖਾਂ, ਸਾਡੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਸ਼ੀਨਰੀ ਘੱਲ ਦਿਓ ਖਾਂ, ਬਿਲਕੁਲ ਨਹੀਂ ਪਰਾਲੀ ਨੂੰ ਅੱਗ ਲਾਵਾਂਗੇ। ਅੱਗ ਲਾਉਣ ਦੀ ਮਜਬੂਰੀ ਹੁੰਦੀ ਆ। ਦੂਜੇ ਪਾਸੇ ਜਦੋਂ ਇਹਨਾਂ ਨੇ ਕੋਈ ਸਾਧਨ ਹੀ ਨਹੀਂ ਘੱਲਿਆ, ਪੰਜ ਏਕੜ ਤੋਂ ਥੱਲੇ ਵਾਲਾ ਜੱਟ ਜਿਹੜਾ ਕਿ ਚਾਲੀ ਪੰਜਾਹ ਲੱਖ ਦੇ ਸੰਦ ਨਹੀਂ ਲੈ ਸਕਦਾ, ਫਿਰ ਉਹ ਕਰੇ ਤੇ ਕਰੇ ਵੀ ਕੀ? ਪਰ ਮੈਂ ਇੱਕ ਗੱਲ ਕਿਸਾਨਾਂ ਨੂੰ ਬੇਨਤੀ ਕਰਦਾ, ਜਿੰਨੇ ਕਿ ਤੁਸੀਂ ਇੱਥੇ ਆਏ ਹੋ ਮੈਂ ਧੰਨਵਾਦ ਕਰਦਾ। ਜੇ ਪਰਾਲੀ ਦਾ ਮੁੱਦਾ ਹੈ, ਮੇਰੀ ਪੱਕੀ ਟੀਮ ਆ। ਜੇ ਪਰਾਲੀ ਦਾ ਮੁੱਦਾ ਹੈ, ਜੇ ਸਮੁੱਚੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਆ ਜਾਂਦੀਆਂ, ਇਹ ਸਰਕਾਰ ਦੀ ਕੀ ਜ਼ਰੂਰਤ ਸੀ ਵੀ ਸਾਨੂੰ ਅੱਗ ਲਾਉਣੋਂ ਰੋਕ ਦੇਣ ਦੀ? ਇਸ ਕਰਕੇ ਸਰਕਾਰ ਨੂੰ ਪਤਾ ਹੈ ਵੀ ਇਹਨਾਂ ਦੀਆਂ ਦੀਆਂ ਪੱਕੀਆਂ ਫੋਰਸਾਂ ਹੀ ਆਉਂਦੀਆਂ, ਲੋਕ ਨਹੀਂ ਆਉਂਦੇ। ਤੇ ਲੋਕ ਕਹਿੰਦੇ ਨੇ ਜਥੇਬੰਦੀਆਂ ਕਰ ਆਉਣੀਆਂ, ਆਪੇ ਵੇਖਿਆ ਜਾਊਗਾ। ਪਰ ਐਤਕੀ ਉਹ ਹਾਲਾਤ ਨਹੀਂ ਗੇ, ਐਤਕੀ ਹਾਲਾਤ ਨਵੇਂ ਨੇ। ਹੁਣ ਮੈਨੂੰ ਇੱਕ ਟੈਲੀਫੋਨ ਆਇਆ ਸੀ, ਤੁਹਾਨੂੰ ਨਿੱਕੀ ਜਿਹੀ ਗੱਲ ਦੱਸਣੀ ਚਾਹੁੰਦਾ। ਸਰਦੂਲਗੜ੍ਹ ਦੀ ਮੰਡੀ ਦੇ ਵਿੱਚ ਅੱਜ ਚਾਰ ਦਿਨ ਹੋ ਗਏ, ਪੰਦਰਾਂ ਸੌ ਨੌ ਝੋਨਾ ਆਇਆ ਹੋਇਆ। ਉਹ ਕਹਿੰਦਾ ਮੇਰਾ ਮੁੰਡਾ ਬਿਮਾਰ ਆ ਤੇ ਰੋਈ ਜਾਂਦਾ, ਕਹਿੰਦਾ ਉਨਤਾਲੀ ਨੰਬਰ ਦੁਕਾਨ ਤੇ ਮੇਰਾ ਝੋਨਾ ਪਿਆ, ਲੈ ਨਹੀਂ ਰਹੇ। ਮੈਂ ਗੇਲੇ ਦਾ ਭਤੀਜਾ, ਮੈਂ ਮਜ਼ਦੂਰ ਵਾਲੀ ਜਥੇਬੰਦੀ 'ਚ ਕੰਮ ਕਰਦਾ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਇਨਸਾਨ ਹੋਵੇ, ਝੋਨਾ ਮੰਡੀ ਦੇ ਵਿੱਚ ਪਿਆ ਹੋਵੇ, ਚਾਰ ਦਿਨ ਹੋ ਗਏ ਲਈ ਨਾ ਜਾਣ ਤੇ ਪਰਿਵਾਰ ਦਾ ਜੀ ਢਿੱਲਾ ਹੋਵੇ, ਬੜੀ ਦੁੱਖ ਦੀ ਗੱਲ।
ਇਹਨਾਂ ਨੂੰ ਵੀ ਨੱਕ ਪਾਉਣੀ ਪੈਣੀ ਆਪਾਂ ਨੂੰ ਨੱਥ। ਇਹਨੂੰ ਬਾਅਦ ਚੱਲਾਂਗੇ ਉੱਥੇ ਪੰਜ ਦਸ ਬੰਦੇ। ਗੱਲ ਚੱਲਦੀ ਸੀ ਪਰਾਲੀ ਦੀ। ਹੁਣ ਸਰਕਾਰ ਨੂੰ ਆਪਾਂ ਐਸਡੀਐਮ ਨੂੰ ਬੇਨਤੀ ਕਰਨਾ, ਜੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆਏ ਨਾ, ਤੁਹਾਡਾ ਪ੍ਰਸ਼ਾਸਨ ਆਇਆ, ਪਹਿਲਾਂ ਸਾਡੀਆਂ ਮੰਗਾਂ ਮੰਨੋ ਜਿਹੜੀਆਂ ਤੁਸੀਂ ਦੇਣੀਆਂ, ਫਿਰ ਭਾਵੇਂ ਕਿਤੇ ਤੁਰੇ ਫਿਰਿਓ। ਜੇਕਰ ਮਸ਼ੀਨਾਂ ਨਾ ਦਿੱਤੀਆਂ, ਸਾਨੂੰ ਕੋਈ ਸਹਾਇਤਾ ਨਾ ਦਿੱਤੀ, ਛੋਟਾ ਕਿਸਾਨ ਉਹਨੇ ਟਰੈਕਟਰ ਦੇ ਬੰਦੇ ਲੈ ਨਹੀਂ ਸਕਦਾ, ਫਿਰ ਉਹਦੀ ਮਜਬੂਰੀ ਆ। ਟਰੈਕਟਰ ਚਾਲੀ ਲੱਖ ਤੀਹ ਲੱਖ ਦਾ ਸਮਾਨ, ਡੱਬੀ ਆ ਦਸ ਪੈਸਿਆਂ ਦੀ, ਤੇ ਸੀਖ ਸਾਡਾ ਕੰਮ ਕਰ ਜਾਂਦੀ, ਫਿਰ ਕਰੀ ਨਾ ਕਰੀਏ ਵੀ ਕੀ? ਇਹਦਾ ਮਜਬੂਰੀ ਹੈ ਨਾ ਸਾਡੀ। ਫਿਰ ਸਾਡੇ ਸੰਦ ਘੱਲ ਦਿਓ, ਸਾਧਨ ਘੱਲ ਦਿਓ, ਜੋ ਰਗੀਟ ਮੁੰਡੇ ਦੀ ਰਿਪੋਰਟ ਆ ਸਹਾਇਤਾ ਕਰ ਦਿਓ, ਬਿਲਕੁਲ ਅੱਗ ਨਹੀਂ ਲਾਵਾਂਗੇ। ਤੇ ਨਹੀਂ ਜੇ ਤੁਸੀਂ ਖੇਤਾਂ 'ਚ ਖੇਤਾਂ 'ਚ ਘੇਰਾਂਗੇ, ਥਾਣਿਆਂ ਦੇ ਵਿੱਚ ਸਾਡੇ ਬੰਦੇ ਫੜੇ ਥਾਣੇ ਘੇਰਾਂਗੇ, ਤੇ ਜੇ ਨੌਬਤ ਆਈ ਸਾਨੂੰ ਸੜਕਾਂ ਤੇ ਵੀ ਜਾਣਾ ਪਊਗਾ, ਸੜਕਾਂ ਤੇ ਵੀ ਬਾਹਾਂਗੇ, ਪਰ ਕਿਸਾਨਾਂ ਦੇ ਪਰਚਾ ਨਹੀਂ ਹੋਣ ਦਿਆਂਗੇ। ਇੱਥੋਂ ਗੁਰੇਜ਼ ਕਰੋ ਕਿਸਾਨਾਂ ਦੇ ਪਰਚੇ ਪਾਉਣਾ।
ਸਤਿ ਸ੍ਰੀ ਅਕਾਲ।
ਕਿਸਾਨਾਂ ਦੂਜੀ ਮੰਗ ਡੀਏਪੀ ਦੀ। ਇਹ ਸਰਕਾਰਾਂ ਐਡਾ ਬੁਰਾ ਹਾਲ ਕਰ ਰਹੀਆਂ ਕਿਸਾਨਾਂ ਦਾ। ਡੀਏਪੀ ਦੇ ਨਹੀਂ ਹੈ ਕਿ ਹੋਰ ਨਵੀਂ ਡੀਏਪੀ ਆ ਰਹੀ ਹੈ ਸਤਾਰਾਂ ਸੌ ਵਾਲੀ, ਅਸੀਂ ਨਹੀਂ ਲੈਂਦੇ। ਡੀਏਪੀ ਆਉਂਦੀ ਆ, ਯੂਰੀਆ ਆਉਂਦੀ ਆ, ਕਹਿੰਦੇ ਨਾਲ ਨੈਨੋ ਲੈ ਲਓ, ਨਾਲ ਸਲਫਰ ਲੈ ਲਓ, ਨਾਲ ਹੋਰ ਚੀਜ਼ਾਂ ਲੈ ਲਓ। ਮੈਂ ਪੁੱਛਣਾ ਚਾਹੁੰਦਾ ਇਹਨਾਂ ਸਰਕਾਰਾਂ ਨੂੰ, ਉਹਨਾਂ ਦਾ ਬਹਿ ਬੇੜਾ, ਸਾਡੇ ਕੋਲੇ ਪੈਸੇ ਤਾਂ ਇੱਕ ਬੋਰੀ ਦੇ ਲੈਣ ਵਾਲਾ ਯੂਰੀਆ, ਤੇ ਅਸੀਂ ਥੋੜੀ ਨੈਨੋ ਯੂਰੀਆ ਤੇ ਥੋੜੀ ਸਲਫਰ ਕਿੱਥੋਂ ਲੈ ਲਈਏ? ਜਾਂ ਜੱਟ ਨੂੰ ਹੁੰਦਾ ਬੁਖਾਰ ਆ ਤੇ ਲਾ ਲਿਓ ਨਮੂਨੀਆ ਦਾ ਟੀਕਾ। ਇਹ ਨਹੀਂ ਹੋਣ ਦਿਆਂਗੇ ਇਸ ਮੰਡੀ ਦੇ ਵਿੱਚ। ਭਲਾ ਹੁੰਦਾ ਸਾਰੇ ਇਲਾਕੇ 'ਚ ਜ਼ੋਰ, ਪਰ ਇਸ ਮੰਡੀ 'ਚ ਨਹੀਂ ਹੋਣ ਦੇਊਗਾ। ਤੇ ਡੀਏਪੀ ਦੀ ਯਕੀਨੀ ਬਣਾਓ ਲੋਕਾਂ ਦੀ ਸਾਰੀ ਡੀਏਪੀ ਅੱਪੜ ਜਾਵੇ, ਤੇ ਜਿਹੜੀ ਯੂਰੀਆ ਦੇ ਨਾਲ ਡੀਏਪੀ ਦੇ ਨਾਲ ਸਲਫਰ, ਨੈਨੋ ਯੂਰੀਆ ਔਰ ਸਮਾਨ ਦੇਣੇ ਉਹਨੂੰ ਬੰਦ ਕਰ ਦਿਓ। ਅਸੀਂ ਘੇਰਾਂਗੇ ਦੁਕਾਨਾਂ ਵੀ, ਨਹੀਂ ਹੋਣ ਦਿਆਂਗੇ ਕਿਸਾਨਾਂ ਦੀ ਲੁੱਟ। ਤੇ ਤੀਜੀ ਮੰਗ ਕਿਸਾਨ ਵੀਰੋ ਇਹ ਆ, ਸੁਣ ਲਓ ਮੰਗਾਂ ਵੀ ਨਾਲ, ਵੀ ਕਿਸਾਨਾਂ ਦਾ ਨਰਮਾ ਤੇ ਝੋਨਾ ਮਰ ਚੁੱਕਾ ਹੈ, ਗਰਦੌਰੀਆਂ ਹੋਈਆਂ ਨਹੀਂ, ਕਈ ਥਾਈਂ ਗਰਦੌਰੀਆਂ ਹੋ ਗਈਆਂ, ਤਾਂ ਕਿਸਾਨਾਂ ਨੂੰ ਉਹਦੀ ਗਰਦੌਰੀ ਕਰਕੇ ਕਿਸਾਨਾਂ ਨੂੰ ਸੱਤਰ ਹਜ਼ਾਰ ਰੁਪਏ ਇੱਕ ਕਿੱਲੇ ਏਕੜ ਮਗਰ ਪ੍ਰਤੀ ਕਿੱਲੇ ਏਕੜ ਮਗਰ ਦਿਓ, ਕਿਉਂਕਿ ਅੱਜ ਅੱਸੀ ਲੱਖ ਅੱਸੀ ਹਜ਼ਾਰ ਨੂੰ ਦਾ ਪੈਲੀ ਠੇਕੇ ਤੇ ਆ। ਕਿਸਾਨਾਂ ਤੀਜੀ ਮੰਗ ਇਹ ਆ ਵੀ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਆਉਂਦਾ, ਉਹਦੀ ਨਮੀ ਜਿਹੜੀ ਆ ਸਤਾਰਾਂ ਰੱਖਦੀ ਆ ਸਰਕਾਰ, ਸਤਾਰਾਂ। ਅਸੀਂ ਇਹ ਨਮੀ ਸਤਾਰਾਂ ਤੋਂ ਚੱਕ ਕੇ ਬਾਈ ਕਰ ਦਿਓ, ਬਾਈ ਤੇ ਕਿਸਾਨ ਦਾ ਝੋਨਾ ਲੈਣਾ ਚਾਹੀਦਾ। ਪਰ ਜਿਹੜਾ ਤੁਸੀਂ ਇਹ ਗੱਲ ਕਹਿ ਦਿੰਦੇ ਆ, ਇਹ ਦਾਣਾ ਜਿਹੜਾ ਡਿਸਕਲਰ ਆ, ਤੁਹਾਨੂੰ ਪੁੱਛਣਾ ਚਾਹੁੰਦਾ, ਦਾਣਾ ਅਸੀਂ ਨਹੀਂ ਡਿਸਕਲਰ ਕੀਤਾ, ਜਾਂ ਤਾਂ ਕੁਦਰਤ ਨਹੀਂ ਆ ਜਾਂ ਬੀਜ ਤੁਸੀਂ ਦਿੱਤਾ। ਉਹ ਚੱਕਣਾ ਚਾਹੀਦਾ, ਕਾਟ ਨਹੀਂ ਹੋਣੀ ਚਾਹੀਦੀ। ਚੌਥੀ ਮੰਗ ਕਿਸਾਨ ਵੀਰੋ ਇਹ ਆ, ਜਿਹੜਾ ਮੰਡੀਆਂ ਦੇ ਵਿੱਚ ਝੋਨਾ ਆਉਂਦਾ, ਉਹ ਝੋਨੇ ਦੇ ਉੱਤੇ ਸੈਲਰ ਮਾਲਕ ਦੀ ਕੋਈ ਵੀ ਮਸ਼ੀਨ ਨਹੀਂ ਆਉਣੀ ਚਾਹੀਦੀ। ਸੈਲਰ ਮਾਲਕ ਦਾ ਕੋਈ ਵੀ ਮੁਨੀਮ ਨਹੀਂ ਮੰਡੀ ਦੇ ਵਿੱਚ ਆਉਣਾ ਚਾਹੀਦਾ। ਮਾਰਕੀਟ ਦਾ ਅਧਿਕਾਰੀ ਹੋਵੇ, ਇੰਸਪੈਕਟਰ ਹੋਵੇ, ਚਾਹੇ ਮਾਰਕੀਟ ਦਾ ਹੋਵੇ, ਚਾਹੇ ਪਨਸਕ ਦਾ ਹੋਵੇ, ਚਾਹੇ ਐਗਰੋ ਦਾ ਹੋਵੇ, ਜਿਹਦੀ ਬੋਲੀ ਲੱਗੀ ਉਹ ਆਵੇ, ਦੂਜਾ ਨਾ ਆਵੇ। ਤੇ ਝੋਨਾ ਸਤਾਰਾਂ ਤੋਂ ਬਾਈ ਸੇਰ ਤੇ ਖਰੀਦਣਾ ਚਾਹੀਦਾ ਤੇ ਜਿਹੜੇ ਕਾਟ ਹੁੰਦੀ ਆ ਹੋਣ ਨਹੀਂ ਦਿਆਂਗੇ। ਪੰਜਵੀਂ ਮੰਗ ਕਿਸਾਨ ਵੀਰੋ ਇਹ ਆ, ਇੱਥੋਂ ਦੀਆਂ ਸਰਕਾਰਾਂ ਸੁੱਤੀਆਂ ਪਈਆਂ, ਰੋਜ਼ ਜਿਹੜੇ ਬਣੇ ਤੇ ਤਾਨੇ ਮਾਰੀ ਜਾਂਦੀਆਂ। ਕਿਸਾਨਾਂ ਦੀ ਖੇਤੀ ਦਾ ਬੀਮਾ ਹੋਣਾ ਚਾਹੀਦਾ। ਕਿਸਾਨਾਂ ਤੋਂ ਪੈਸੇ ਤੋਂ ਬਿਨਾਂ ਸਰਕਾਰ ਕਰੇ। ਜੇ ਕਿਸਾਨਾਂ ਦੀ ਪੈਸੀ ਆਫਤ ਨਾਲ ਮਰਦੀ ਆ ਤੇ ਉਹਨੂੰ ਫ੍ਰੀ ਪੰਜਾਹ ਹਜ਼ਾਰ ਰੁਪਇਆ ਕਿੱਲੇ ਮਗਰ ਮੁਆਵਜ਼ਾ ਦੇਵੇ। ਫੇਰ ਮੰਗ ਅੱਗੇ ਕਿਸਾਨਾਂ ਕਿਹੜੀ ਆ? ਅੱਗੇ ਮੰਗ ਆ ਵੀ ਸਰਕਾਰ ਕਹਿੰਦੀ ਆ ਸੁਪਰ ਸੀਡਰ ਨਾਲ ਵਾਹ ਕੇ ਬੀਜ ਦਿਓ ਵਿੱਚ। ਜਦੋਂ ਅਸੀਂ ਸੁਪਰ ਸੀਡਰ ਨਾਲ ਵਾਹ ਕੇ ਵਿੱਚ ਬੀਜਦੇ ਆ ਨਾ, ਉਹਦੇ ਵਿੱਚ ਸੁੰਡੀ ਪੈਂਦੀ ਆ। ਸੁੰਡੀ ਬੀਜ ਦਾਂਗੇ, ਕਹਿੰਦੇ ਆ ਵੇਚ ਕੇ ਆ ਕੇ, ਪਰ ਜਿਹੜੀ ਸੁੰਡੀ ਨਾਲ ਫਸਲ ਮਰਦੀ ਆ, ਕਣਕਾਂ ਕਿੱਲਿਆਂ ਦੇ ਕਿੱਲੇ ਪਿਛਲੇ ਸਾਲ ਖਤਮ ਹੋ ਗਏ। ਉਹਦਾ ਸਰਕਾਰ ਲਿਖ ਕੇ ਦੇਵੇ ਵੀ ਇਸ ਤਰ੍ਹਾਂ ਬੀਜ ਦਿਓ, ਬੀਜ ਜਾਂਗੇ, ਪੰਜਾਹ ਹਜ਼ਾਰ ਰੁਪਇਆ ਫੀ ਏਕੜ ਦਾ ਕਣਕ ਦਾ ਮੁਆਵਜ਼ਾ ਦੇਵੇ, ਬੀਜ ਜਾਂਗੇ, ਲਿਖ ਕੇ ਦੇ ਦੇ। ਜਦੋਂ ਲਿਖ ਕੇ ਨਹੀਂ ਦਿੰਦੇ, ਫਿਰ ਅਸੀਂ ਕਣਕ ਵੀ ਸੁਪਰ ਸੀਡਰ ਨਾਲ ਕਿਵੇਂ ਬੀਜੀਏ? ਸੁੰਡੀ ਪੈਂਦੀ ਆ। ਇਸ ਕਰਕੇ ਕਿਸਾਨ ਵੀਰੋ, ਇਹ ਆਪਣੀਆਂ ਮੰਗਾਂ, ਇਹਨਾਂ ਮੰਗਾਂ ਦੇ ਉੱਤੇ ਆਪਾਂ ਐਸਡੀਐਮ ਦੇ ਦਫ਼ਤਰ ਅੱਗੇ ਬੈਠੇ ਹੋਏ ਆ ਤੇ ਇੱਥੋਂ ਦੀ ਸੀਆਈਡੀ ਨੂੰ ਐਲਾਨ ਕਰਦਾ ਵੀ ਅਸੀਂ ਢਾਈ ਵਜੇ ਮੰਗ ਪੱਤਰ ਦੇਣਾ। ਜੇ ਢਾਈ ਵਜੇ ਨਹੀਂ ਨਾ ਆਉਂਦੇ ਤੇ ਮੰਗ ਪੱਤਰ ਜਥੇਬੰਦੀਆਂ ਨੂੰ ਦੇਣਾ ਆਉਂਦਾ, ਫਿਰ ਉਸ ਦਿਨ ਨਾਲ ਦੇਊਂਗਾ, ਐਸਾ ਨਹੀਂ ਫਿਰ ਉਸ ਤਰੀਕੇ ਨਾਲ ਦੇਊਂਗਾ। ਢਾਈ ਵਜੇ ਮੰਗ ਪੱਤਰ ਦੇਣਾ, ਐਸਡੀਐਮ ਆ ਕੇ ਸਾਡਾ ਮੰਗ ਪੱਤਰ ਲਵੇ। ਇਹ ਸੀ ਆਪਣੀਆਂ ਮੰਗਾਂ। ਪਰ ਕਿਸਾਨ ਵੀਰੋ, ਹੁਣ ਮੈਂ ਤੁਹਾਡੇ ਨਾਲ ਘਰੇਲੂ ਗੱਲਾਂ ਕਰਨੀਆਂ ਚਾਹੁੰਦਾ।
ਜੇਕਰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚਿਆਂ ਦਾ ਭਵਿੱਖ ਬਣਾਉਣਾ, ਆਪਣੀ ਰੋਜੀ ਰੋਟੀ ਰੱਖਣੀ ਆ, ਫਿਰ ਇਹਨਾਂ ਸਰਕਾਰਾਂ ਦੀਆਂ ਝਾਕਾਂ ਛੱਡ ਦਿਓ। ਫਿਰ ਤਾਂ ਤੁਸੀਂ ਏਕੇ ਦੇ ਜ਼ੋਰ ਤੇ ਆਪਣੇ ਕੰਮ ਕਰਾਓ, ਏਕੇ ਦੇ ਜ਼ੋਰ ਤੇ। ਇਹ ਕਹੀ ਜਾਂਦੇ ਨੇ।